ਸਰਕਾਰ ਨੇ ਨਸ਼ਾ ਜਿਹੜਾ ਇਹ ਨਵਾਂ ਹਥਿਆਰ ਅਪਣਾ ਲਿਆ, ਪਰ ਅੱਜ ਕਵੀ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਭੁੱਲਣਾ ਨਹੀਂ ਸਾਨੂੰ ਭਿੰਡਰਾਂ ਵਾਲਾ ਜਿਹੜਾ ਸ਼ਹੀਦੀ ਕੌਮ ਲਈ ਦੇ ਗਿਆ ਗੱਜ ਕੇ, ਵਰਦੀਆਂ ਗੋਲੀਆਂ 'ਚ ਸਿੰਘ ਦਸ਼ਮੇਸ਼ ਦਾ ਭੱਜਿਆ ਨਹੀਂ ਹਰਿਮੰਦਰ ਨੂੰ ਛੱਡ ਕੇ, ਝੁਕਿਆ ਨਹੀਂ ਸਰਕਾਰਾਂ ਅੱਗੇ, ਵੇਂਹਦਾ ਰਿਹਾ ਅੱਖਾਂ ਕੱਢ ਸਿੱਖੀ ਨੂੰ ਮੁਕਾਉਣ ਲਈ ਉੱਠੇ ਜਿਹੜੇ ਜਿਹੜੇ ਉਹਨੇ ਸੁੱਟੇ ਵੱਢ ਤੀਰ ਹੱਥ 'ਚ ਫੜ ਕੇ ਰੱਖਦਾ ਸੀ ਤੇ ਮੌਜਰ ਪਾਇਆ ਦਸ਼ਮੇਸ਼ ਪਿਤਾ ਦਾ ਸਿੰਘ ਸੀ ਸੱਚਾ ਤੇ ਪਿੰਡ ਸੀ ਉਹਦਾ ਪੰਥ ਦੀ ਆਣ ਤੇ ਸ਼ਾਨ ਵਾਸਤੇ ਜਿਹਨੇ ਮੋਰਚੇ ਲਾਤੇ, ਜੂਏ ਦੇ ਅੱਡੇ ਦਾਰੂ ਦੇ ਠੇਕੇ ਉਹਨੇ ਦਿਨਾਂ 'ਚ ਬੰਦ ਕਰਾਤੇ।
ਛੱਡ ਕੇ, ਕੱਢ ਕੇ, ਵੱਢ ਕੇ, ਮੋਢੇ, ਰੋਡੇ ਲਾਤੇ,
ਕਹਿੰਦੇ ਘੋਂਦੇ ਅਫਸਰ ਨੂੰ ਤੱਕ ਕੇ ਛਿੜਦਾ ਸੀ ਪਾਲਾ, ਸੱਚਾ ਸੁੱਚਾ ਬੰਦਾ ਸੀ ਸੰਤ ਜਰਨੈਲ ਸਿੰਘ
ਸੰਤ ਭਿੰਡਰਾਂ ਵਾਲਾ,
ਨੇੜੇ ਹੋ ਕੇ ਸੁਣਦਾ ਸੀ ਦੁਖੀਆਂ ਗਰੀਬਾਂ ਦੇ ਦੁੱਖ, ਝੁਕਿਆ ਨਹੀਂ ਸਰਕਾਰਾਂ ਅੱਗੇ ਕਲਗੀ ਧਰਦਾ ਸਿੱਖੀ ਦੇ ਰਸਤੇ ਤੋਰਿਆ ਜਿਹਨੇ ਪੰਜਾਬ ਦੀ ਜਵਾਨੀ ਨੂੰ, ਚੇਤੇ ਰੱਖਾਂਗੇ ਰੰਡਿਆਣੇ ਵਾਲਿਆ ਬੱਬਰ ਸ਼ੇਰ ਦੀ ਕੁਰਬਾਨੀ ਨੂੰ।
ਦੁੱਖ ਪੁੱਤ, ਕੁਰਬਾਨੀ ਨੂੰ
ਹੁਣ ਖਾਲਸਾ ਜੀ, ਜਿਸ ਵੇਲੇ ਇਹ ਪਾਪੀ ਨੂੰ ਕਰਨਾਲ ਦੀ ਅਦਾਲਤ ਦੇ ਵਿੱਚੋਂ ਅਕਾਲੀਆਂ ਦੇ ਲੀਡਰ ਉਮਰਾ ਨੰਗਲ ਦੀ ਗਵਾਹੀ ਹੇਠ ਬਾ ਇੱਜ਼ਤ ਬਰੀ ਕੀਤਾ ਗਿਆ ਨਾ, ਇਹ ਵੇਖ ਕੇ ਕੌਮ ਦੇ ਹਿਰਦੇ ਵਲੂੰਧਰੇ। ਬਾਬਾ ਜੀ ਖਲੋ ਕੇ ਸ੍ਰੀ ਅਕਾਲ ਤਖਤ ਸਾਹਿਬ ਹੱਥ ਵਿੱਚ ਫੜਦੇ ਆ ਮਾਈਕ, ਖੜ ਕੇ ਵਿੱਚ ਚੁਰਾਹੇ ਆਵਾਜ਼ ਮਾਰੀ ਮਾਣ ਮੱਤੀਆਂ ਕੌਮੀ ਜਵਾਨੀਆਂ ਨੂੰ, ਕਹਿੰਦੇ ਕਰ ਇਕੱਠੀਆਂ ਗੱਲ ਸਮਝਾਈ ਸਾਰੀ, ਨੱਥ ਪੈਂਦੀ ਕਿੰਜ ਸ਼ੈਤਾਨੀ।
ਸ਼ੈਤਾਨੀਆਂ ਨੂੰ,
ਸ਼ੇਰ ਬੱਬਰਾ ਜਾ ਸੁਣੀ ਗਰਜ ਤੇਰੀ, ਦਿੱਲੀ ਕੰਬੀ ਦਿੱਲੀ ਦਰਬਾਰ ਕੰਬਿਆ, ਕੰਬ ਉੱਠੀ ਸੀ ਦੇਸ਼ ਦੀ ਮਹਾਰਾਣੀ ਤੇ ਦਿਲ ਉਹਦਾ ਸੀ ਵਾਰ ਨੀਲੀਆਂ ਪੱਗਾਂ ਹੇਠ ਸਿਰ ਕੰਬੇ, ਖਾਕੀ ਵਰਦੀਆਂ ਵਿੱਚ ਵਜੂਦ ਕੰਬੇ, ਰੱਤ ਪੀਂਦੇ ਸੀ ਜਿਹੜੇ ਵਿਦੋਸ਼ੀਆਂ ਦਾ ਉਹ ਸਾਰੇ ਦੇ ਸਾਰੇ ਗਦਾਰ ਕੰਬੇ।
ਬਾਹਰ ਕੰਬਿਆ, ਗਦਾਰ ਕੰਬੇ।
ਹੁਣ ਨਰਕ ਧਾਰੀਆ ਗੱਡੀ ਚਾੜਿਆ, ਇਹਦੇ ਮਗਰੇ ਲਾਲਾ ਜਗਤ ਨਰੈਣ ਜਿਹੜਾ ਸਾਡੇ ਬਾਰੇ ਅਖਬਾਰਾਂ ਵਿੱਚ ਝੂਠੀਆਂ ਖਬਰਾਂ ਛਾਪਦਾ ਸੀ। ਅੱਜ ਜੋ ਕੁਝ ਮੋਦੀ ਦਾ ਵਿਕਾਊ ਮੀਡੀਆ ਕਰ ਰਿਹਾ ਨਾ, ਇਹੋ ਕੁਝ ਨਰਕ ਧਾਰੀਆ ਗੁਰਬਚਨਾ ਤੇ ਲਾਲਾ ਜਗਤ ਨਰੈਣ ਜਿਹੜਾ ਸਿੰਘਾਂ ਦੇ ਬਾਰੇ ਅਖਬਾਰਾਂ ਦੇ ਵਿੱਚ ਝੂਠੀਆਂ ਖਬਰਾਂ ਛਾਪਦਾ ਸੀ, ਕੁਫਰ ਤੋਲਿਆ ਕਰਦੇ ਸੀ ਸਾਡੀ ਛਵੀ ਨੂੰ ਖਰਾਬ ਕਰਨ ਦੇ ਵਾਸਤੇ। ਤੇ ਕਹਿੰਦੇ ਸਿੰਘਾਂ ਨੇ ਨਰਕ ਧਾਰੀਏ ਦੇ ਮਗਰੇ ਲਾਲਾ ਜਗਤ ਨਰੈਣ ਇਹ ਵੀ ਨਰਕ ਧਾਰੀਏ ਦੇ ਕੋਲ ਪਹੁੰਚਾਇਆ। ਇਹ ਵੇਖ ਕੇ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬਾਬਾ ਜੀ ਨੂੰ ਚਿੱਠੀ ਲਿਖਦੀ ਆ, ਕਹਿੰਦੀ ਭਿੰਡਰਾਂ ਵਾਲਿਆ ਬਹਿ ਕੇ ਗੱਲ ਕਰੀਏ। ਬਾਬਾ ਜੀ ਕਹਿੰਦੇ ਕਿਉਂ? ਯਾਦ ਰੱਖ ਤੂੰ ਕੀਤੇ ਆ ਸਾਡੇ ਇੱਕ ਸੌ ਪੰਜ ਸਿੰਘ ਸ਼ਹੀਦ, ਹੁਣ ਜਿੱਦਣ ਜਰਨੈਲ ਸਿੰਘ ਇੱਕ ਸੌ ਛੇ ਮਾਰੇਗਾ ਉਦਣ ਬਹਿ ਕੇ ਗੱਲਬਾਤ ਕਰਾਂਗੇ। ਹੁਣ ਇਹ ਸੁਣ ਕੇ ਇੰਦਰਾ ਨੂੰ ਪਿਆ ਪਾਲਾ, ਆਲਾ ਅਫਸਰਾਂ ਦੀ ਮੀਟਿੰਗ ਬੁਲਵਾਉਂਦੀ ਆ। ਇਸ ਮੀਟਿੰਗ ਵਿੱਚ ਸ਼ਾਮਲ ਹੋਇਆ general Kuldeep Brar, general Vaidya, general Sundar ਤੇ ਜਨਰਲ ਰਣਜੀਤ ਦਿਆਲ। ਇੱਕ ਪਾਸੇ ਇੰਦਰਾ ਕਹਿੰਦੀ ਆ, ਉਹ ਪਕੜੋ ਜਾਂ ਜਿਉਂਦਾ ਜਾਂ ਮੁਰਦਾ ਬਾਗੀ ਭਿੰਡਰਾਂ ਵਾਲੇ ਨੂੰ। ਅੱਗੋਂ ਅਫਸਰ ਕਹਿੰਦੇ ਆ, ਬੀਬੀ ਕੰਮ ਸੌਖਾ ਨਹੀਂ। ਕਹਿੰਦੀ ਕਿਉਂ? ਆਂਦੇ ਹੈ ਉਹ ਅੜਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ।
ਹੋ
ਇਕੱਠੇ ਕਰਕੇ ਅਫਸਰ ਵੱਡੇ, ਆਰਡਰ ਹਿੰਦ ਦੀ ਰਾਣੀ ਛੱਡੇ। ਇਕੱਠੇ ਕਰਕੇ ਅਫਸਰ ਵੱਡੇ, ਆਰਡਰ ਹਿੰਦ ਦੀ ਰਾਣੀ ਛੱਡੇ। ਵੱਖਰੇ ਝੰਡੇ ਜਿਸਨੇ ਗੱਡੇ, ਦੱਬ ਦਿਓ ਉਹਦੇ ਉਛਾਲੇ ਨੂੰ। ਪਕੜੋ ਜਾਂ ਜਿਉਂਦਾ ਜਾਂ ਮੁਰਦਾ ਬਾਗੀ ਭਿੰਡਰਾਂ ਵਾਲੇ ਨੂੰ। ਜਾਂ ਜਿਉਂਦਾ ਜਾਂ ਮੁਰਦਾ ਬਾਗੀ ਭਿੰਡਰਾਂ ਵਾਲੇ ਨੂੰ।
ਹੋ ਦੇਵੇ ਵੱਡੀਆਂ ਬਹੁਤ ਦਲੀਲਾਂ, ਤੇਰੀਆਂ ਮੰਨਦਾ ਨਹੀਂ ਅਪੀਲਾਂ। ਦੇਵੇ ਵੱਡੀਆਂ ਬਹੁਤ ਦਲੀਲਾਂ, ਤੇਰੀਆਂ ਮੰਨਦਾ ਨਹੀਂ ਅਪੀਲਾਂ। ਗੱਲਾਂ ਕਰਦਾ ਵਾਂਗ ਵਕੀਲਾਂ, ਮੈਨੂੰ ਪੱਲੇ ਬੰਨ੍ਹਦਾ ਨਹੀਂ।
ਹੈ ਉਹ ਅੜਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ। ਅੜਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ।
ਵੱਡੀ ਉਸ ਬਗਾਵਤ ਕੀਤੀ, ਫੜ ਲਈ ਬਾਗੀਆਂ ਵਾਲੀ ਨੀਤੀ। ਵੱਡੀ ਉਸ ਬਗਾਵਤ ਕੀਤੀ, ਫੜ ਲਈ ਬਾਗੀਆਂ ਵਾਲੀ ਨੀਤੀ। ਉਹਦੀ ਠੀਕ ਨਹੀਂ ਬਦਨੀਤੀ, ਸਾਂਭਲ ਹੋਏ ਦਵਾਲੇ ਨੂੰ। ਪਕੜੋ ਜਾਂ ਜਿਉਂਦਾ ਜਾਂ ਮੁਰਦਾ ਬਾਗੀ ਭਿੰਡਰਾਂ ਵਾਲੇ ਨੂੰ। ਜਾਂ ਜਿਉਂਦਾ ਜਾਂ ਮੁਰਦਾ ਬਾਗੀ ਭਿੰਡਰਾਂ ਵਾਲੇ ਨੂੰ।
ਘੁੰਮਦਾ ਲੈ ਏ ਕੇ ਸੰਤਾਲੀ, ਤੁਰਦਾ ਚਾਲ ਬਹੁਤ ਹੀ ਕਾਲੀ। ਘੁੰਮਦਾ ਲੈ ਏ ਕੇ ਸੰਤਾਲੀ, ਤੁਰਦਾ ਚਾਲ ਬਹੁਤ ਹੀ ਕਾਲੀ, ਉਹਦੀ ਟੌਰ ਪੰਜਾਬ ਮੈਂ ਬਾਲੀ, ਟੌਰ ਪੰਜਾਬ ਮੈਂ ਬਾਲੀ, ਖਹਿੜਾ ਛੱਡਦਾ ਗੰਨ ਦਾ ਨਹੀਂ।
ਹੋ ਪਕੜੋ ਜਾਂ ਜਿਉਂਦਾ ਜਾਂ ਮੁਰਦਾ ਬਾਗੀ ਭਿੰਡਰਾਂ ਵਾਲੇ ਨੂੰ।
ਹੈ ਉਹ ਅੜਬ ਬੜਾ ਟਕਸਾਲੀ, ਬਾਤ ਕਿਸੇ
ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ।
ਬਾਤੋਂ ਸਿੱਖ ਰਾਜ ਕੀ ਕਰਦਾ, ਬੋਲੇ ਰਾਜ ਬਿਨਾ ਨਹੀਂ ਸਰਦਾ। ਬਾਤੋਂ ਸਿੱਖ ਰਾਜ ਕੀ ਕਰਦਾ, ਬੋਲੇ ਰਾਜ ਬਿਨਾ ਨਹੀਂ ਸਰਦਾ। ਜੰਗ ਕੌਮ ਕੇ ਲਈ ਲੜਦਾ, ਰੋਕ ਲੋ ਵੱਡੇ ਕਾਲੇ ਨੂੰ। ਪਕੜੋ ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂ ਵਾਲੇ ਨੂੰ। ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂ ਵਾਲੇ ਨੂੰ।
हो उनके लीडर उनसे डरते, बात शुभ शुभ हमसे करते। उनके लीडर उनसे डरते, बात शुभ शुभ हमसे करते। आगे उसके नहीं ओ डरते, उसके नहीं ओ खड़ते, ਸਾਡਾ ਕਹਿਣਾ ਮੰਨਦਾ ਨਹੀਂ।
ਹੈ ਉਹ ਅਰਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ। ਅਰਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ।
पूरी कौम को कर दिया बागी, बोले कौम नींद से जागी। पूरी कौम को कर दिया बागी, बोले कौम नींद से जागी। उसके साथ बहुत है बागी, ठंडा करो वाले ਨੂੰ। ਪਕੜੋ ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂ ਵਾਲੇ ਨੂੰ। ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂ ਵਾਲੇ ਨੂੰ।
हो उस की बातों में भी दम है, नहीं वो संत किसी से कम है। उसकी बातों में भी दम है, नहीं वो संत किसी से कम है। रहता शांत शांत हर दम है, शांत शांत हर दम है। ਸੋਢੀ ਕੱਚਾ ਕੰਨ ਦਾ ਨਹੀਂ ਹੈ, ਉਹ ਅੜਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ।
ਪਕੜੋ ਜਾਂ ਜਿਉਂਦਾ ਜਾਂ ਮੁਰਦਾ ਬਾਗੀ ਭਿੰਡਰਾਂ ਵਾਲੇ ਨੂੰ,
ਹੈ ਉਹ ਅੜਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ।
ਬਾਤ ਕਿਸੇ ਦੀ ਮੰਨਦਾ ਨਹੀਂ।
ਇੰਦਰਾ ਕਹਿੰਦੀ ਮੈਨੂੰ ਭਿੰਡਰਾਂ ਵਾਲੇ ਤੋਂ ਖੌਫ ਆਉਂਦਾ ਹੈ। ਸੁਪਨੇ ਆ ਕੇ ਉਹਦੇ ਚੇਲੇ ਬਾਲ ਕੇ ਘੂਰਦੇ ਆ, ਬੀਬਾ ਬਚ ਕੇ ਰਹੀਂ, ਅਗਲਾ ਨੰਬਰ ਹੁਣ ਤੇਰਾ ਹੀ। ਜਨਰਲ ਕੁਲਦੀਪ ਬਰਾੜ ਇਹ ਆਪਣੀ ਕਿਤਾਬ ਦੇ ਵਿੱਚ ਕਹਿੰਦਾ, ਆਂਦਾ ਵੀਹ ਸਾਲ ਪਹਿਲਾਂ ਤੋਂ ਸਰਕਾਰ ਨੇ ਸੋਚ ਰੱਖਿਆ ਸੀ ਕਿਵੇਂ ਸਿੱਖਾਂ ਦੀ ਨਸਲ ਨੂੰ ਤਬਾਹ ਕਰਨਾ। ਦਰਬਾਰ ਸਾਹਿਬ ਦਾ ਪੂਰਾ ਨਕਸ਼ਾ ਮਾਡਲ ਤਿਆਰ ਕੀਤਾ ਗਿਆ, ਜਿੱਥੇ ਫੌਜ ਨੂੰ ਟ੍ਰੇਨਿੰਗ ਦਿੱਤੀ ਗਈ। ਪੰਦਰਾਂ ਦਿਨ ਦੀ ਟ੍ਰੇਨਿੰਗ ਫੌਜ ਨੂੰ ਹਿਮਾਚਲ ਪ੍ਰਦੇਸ਼ ਵਿੱਚ ਦਿੱਤੀ ਗਈ। ਸਤਾਰਾਂ ਦਿਨ ਦੀ ਟ੍ਰੇਨਿੰਗ ਹੈਦਰਾਬਾਦ ਵਿੱਚ ਇੱਕ ਬਿਲਡਿੰਗ ਦੇ ਉੱਪਰ ਦਿੱਤੀ ਗਈ। ਇੱਥੋਂ ਤੱਕ ਬਰਾੜ ਕਹਿੰਦਾ ਸਾਨੂੰ ਹਦਾਇਤਾਂ ਸੀ ਪਹਿਲਾਂ ਕਿ ਪੰਜਾਬ ਪੁਲਿਸ ਅੱਗੇ ਲਾ ਕੇ ਹਮਲਾ ਕਰੂ, ਪਰ ਪੰਜਾਬ ਪੁਲਿਸ ਨੇ ਹੱਥ ਖੜੇ ਕਰ ਦਿੱਤੇ, ਬੀਐਸਐਫ ਨੇ ਇਨਕਾਰ ਕੀਤਾ, ਸੀਆਰਪੀ ਨੇ ਨਾ ਕੀਤੀ। ਫਿਰ ਬਰਾੜ ਕਹਿੰਦਾ ਸਾਰਾ ਆਪਰੇਸ਼ਨ ਸਾਨੂੰ ਆਪਣੇ ਹੱਥ ਵਿੱਚ ਲੈਣਾ ਪਿਆ। ਇੰਡੀਅਨ ਆਰਮੀ ਦਾ ਕੋਈ ਵੀ ਅਫਸਰ ਜਾਂ ਕੋਈ ਵੀ ਸਿਪਾਹੀ ਪੰਜਾਬ ਦੀ ਧਰਤੀ ਤੇ ਕਿਸੇ ਵੀ ਔਰਤ ਦੀ ਇੱਜ਼ਤ ਨੂੰ ਬੇਪਤ ਕਰ ਸਕਦਾ। ਐਕਸ਼ਨ ਕਰਦੇ ਆ, ਚਾਹੇ ਉਹ ਕਿੱਡਾ ਵੱਡਾ ਵੀ ਗੁਨਾਹ ਕਰ ਲੈਣ, ਉਹਦਾ ਕੋਰਟ ਮਾਰਸ਼ਲ ਨਹੀਂ ਕੀਤਾ ਜਾਵੇਗਾ। ਚਾਲੀ ਗੁਰਧਾਮਾਂ ਤੇ ਹਮਲਾ ਕੀਤਾ ਜਾਵੇ। ਇੱਕ ਪਾਸੇ ਸਰਕਾਰ ਕਹਿੰਦੀ ਆ ਕਿ ਭਿੰਡਰਾਂ ਵਾਲਾ ਗਰਮ ਖਿਆਲੀ ਸੀ, ਭਿੰਡਰਾਂ ਵਾਲਾ ਅੱਤਵਾਦੀ ਸੀ, ਤਾਂ ਕਰਕੇ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਨਾ ਪਿਆ। ਪਰ ਜਿਹੜੇ ਬਾਕੀ ਦੇ ਉਨਤਾਲੀ ਗੁਰਧਾਮ ਸੀਗੇ ਉਹਨਾਂ ਦੇ ਵਿੱਚ ਵੀ ਭਿੰਡਰਾਂ ਵਾਲਾ ਬੈਠਾ ਸੀ। ਚਾਲੀ ਗੁਰਧਾਮਾਂ ਨੂੰ ਨਿਸ਼ਾਨਾ ਬਣਾਇਆ ਜਾਵੇ, ਇਹ ਬਰਾੜ ਖੁਦ ਆਪਣੀ ਕਿਤਾਬ ਵਿੱਚ ਲਿਖਦਾ। ਇਹ ਉਹ ਕੁਲਦੀਪ ਬਰਾੜ ਆ ਜਿਹਨੇ ਦਰਬਾਰ ਸਾਹਿਬ ਦੀਆਂ ਪਰਕਰਮਾ ਵਿੱਚ ਛੇ ਜੂਨ ਨੂੰ ਟੈਂਕ ਵਾੜੇ। ਇੱਥੇ ਹੀ ਬਸ ਨਹੀਂ, ਕਹਿੰਦਾ ਸਾਨੂੰ ਸੀਆਈਡੀ ਹੈ ਕਿ ਸੱਚਖੰਡ ਅੰਦਰ ਸਿਰਫ ਢਾਈ ਤਿੰਨ ਸੌ ਸਿੰਘਾਂ ਦਾ ਜਥਾ ਹੈ, ਪਰ ਕਹਿੰਦਾ ਇਧਰੋਂ ਫੌਜਾਂ ਦੇ ਟਰੱਕ ਭਰ ਭਰ ਕੇ ਪੰਜਾਬ ਦੀ ਧਰਤੀ ਨੂੰ ਜਾ ਰਹੇ ਸਨ, ਛੇ ਲੱਖ ਭਾਰਤੀ ਫੌਜ ਸਮਾਨੇ ਬਰੂਦ ਇਕੱਠਾ ਕਰਕੇ। ਪਰ ਕਹਿੰਦਾ ਮੈਨੂੰ ਇਹ ਵੀ ਪਤਾ ਅੱਗੇ ਉਹ ਜਨਰਲ ਸੁਬੇਗ ਸਿੰਘ ਬੈਠਾ ਜਿਹਨੇ ਨੱਬੇ ਹਜ਼ਾਰ ਪਾਕਿਸਤਾਨ ਫੌਜ ਦੇ ਇਕੱਲੇ ਨੇ ਹਥਿਆਰ ਸਟਵਾ ਲਏ ਸੀ। ਅਸੀਂ ਢਾਈ ਘੰਟੇ ਦਾ ਸਮਾਂ ਇੰਦਰਾ ਗਾਂਧੀ ਨੂੰ ਦਿੱਤਾ ਸੀ, ਬੀਬਾ ਸਾਨੂੰ ਸਿਰਫ ਢਾਈ ਘੰਟਿਆਂ ਦਾ ਸਮਾਂ ਚਾਹੀਦਾ, ਭਿੰਡਰਾਂ ਵਾਲਾ ਜਿਉਂਦਾ ਜਾਂ ਭਿੰਡਰਾਂ ਵਾਲਾ ਜੰਜੀਰਾਂ ਦੇ ਵਿੱਚ ਜਕੜ ਕੇ ਤੇਰੇ ਹਵਾਲੇ ਕਰ ਦਿਆਂਗੇ। ਹੁਣ ਕਹਿੰਦਾ ਹੋਇਆ ਕਿ ਇਧਰੋਂ ਅਸੀਂ ਫੌਜਾਂ ਦੇ ਟਰੱਕ ਭਰ ਭਰ ਕੇ ਪੰਜਾਬ ਦੀ ਧਰਤੀ ਨੂੰ ਭੇਜਣੇ ਸ਼ੁਰੂ ਕੀਤੇ, ਉਧਰ ਕਹਿੰਦਾ ਜਨਰਲ ਸੁਬੇਗ ਸਿੰਘ ਜਿਹਨੇ ਸਾਰੇ ਮੋਰਚੇ ਬੰਦੀ ਕੀਤੇ ਹੋਏ ਸੀ। ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਇਤਿਹਾਸ ਨੇ ਗਵਾਹੀ ਦਿੱਤੀ ਆ ਕਿ ਘੁੰਮ ਘੁੰਮ ਕੇ ਮੋਰਚਿਆਂ ਦੀ ਪਰਖ ਕਰ ਰਹੇ ਸਨ। ਸ੍ਰੀ ਅਕਾਲ ਤਖਤ ਸਾਹਿਬ ਦੇ ਥੱਲੇ ਜਿਹੜੀ ਬੇਸਮੈਂਟ ਆ, ਉੱਥੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਸਮੇਤ ਸਾਰੇ ਸਿੰਘਾਂ ਦੇ ਬੈਠੇ ਆ। ਤੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਆਪ ਯੋਧਿਆਂ ਦੀ ਹੱਥੀਂ ਲਿਸਟ ਤਿਆਰ ਕੀਤੀ ਆ ਮਰਜੀਵੜੇ ਸਿੰਘਾਂ ਦੀ। ਕੱਲੇ ਕੱਲੇ ਸਿੰਘ ਨੇ ਆਪੋ ਆਪਣਾ ਨਾਮ ਆਪ ਲਿਖਾਇਆ। ਦੇਸ਼ ਖਾਤਰ, ਧਰਮ ਦੀ ਖਾਤਰ, ਸ਼੍ਰੀ ਅਕਾਲ ਤਖਤ ਸਾਹਿਬ ਦੀ ਆਨ ਸ਼ਾਨ ਦੀ ਖਾਤਰ ਅਸੀਂ ਆਪਣਾ ਆਪ ਕੁਰਬਾਨ ਕਰਨ ਦੇ ਵਾਸਤੇ ਬਿਲਕੁਲ ਤਿਆਰ ਹਾਂ। ਕਹਿੰਦੇ ਮਰਜੀਵੜੇ ਸਿੰਘਾਂ ਦੀ ਲਿਸਟ ਤਿਆਰ ਹੋਈ। ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਜਨਰਲ ਸੁਬੇਗ ਸਿੰਘ ਕੱਲੇ ਕੱਲੇ ਹਥਿਆਰ ਬਾਰੇ ਸਮਝਾ ਰਿਹਾ ਤੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਆਪਣੇ ਹੱਥੀਂ ਸਿੰਘਾਂ ਨੂੰ ਜਿਹੜੇ ਹਥਿਆਰ ਵੰਡ ਰਹੇ ਸੀ। ਤੇ ਬਾਬਾ ਜੀਆਂ ਦੇ ਕੋਲ ਪਰਿਵਾਰ ਬੈਠਾ ਭਾਈ ਮੋਹਰ ਸਿੰਘ ਦਾ। ਇੱਥੇ ਮੇਰੀਆਂ ਭੈਣਾਂ ਧਿਆਨ ਦਿਓ, ਭਾਈ ਮੋਹਰ ਸਿੰਘ ਉਹ ਸਿੰਘ ਆ ਜਿਹਦਾ ਜਨਮ ਹਿੰਦੂ ਪਰਿਵਾਰ ਦੇ ਵਿੱਚ ਹੋਇਆ। ਨੌ ਸਾਲ ਦੀ ਉਮਰ ਸੀ ਜੋ ਸਾਡੇ ਇਤਿਹਾਸ ਨੇ ਗਵਾਹੀ ਦਿੱਤੀ ਆ, ਜਦੋਂ ਸੰਤ ਗਿਆਨੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ katha ਸੁਣਦਾ ਹੈ ਬੱਚਾ। ਨਾਮ ਹੈ ਮੋਹਰ ਚੰਦ। katha ਕੀ ਸੁਣੀ ਆ ਉਸ ਦਿਨ ਸ਼੍ਰੀ ਮਾਨ ਸਤਿਕਾਰਯੋਗ ਸੰਤ ਗਿਆਨੀ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਪੰਜ ਪਿਆਰਿਆਂ ਦਾ ਇਤਿਹਾਸ ਸੁਣਾ ਰਹੇ ਸੀ, ਕਿਵੇਂ ਦਇਆ ਰਾਮ ਤੋਂ ਦਇਆ ਸਿੰਘ ਬਣਿਆ। ਤੇ ਸਿੰਘਾਂ ਦਾ ਇਤਿਹਾਸ ਸੁਣ ਕੇ ਕਿਵੇਂ ਮਹਾਰਾਜ ਨੇ ਖਾਲਸਾ ਸਾਜਿਆ, ਨਗੁਰੇ ਪੁਣੇ ਦੀ ਜੂਠ ਲਾਈ, ਗਿੱਦੜਾਂ ਤੋਂ ਸ਼ੇਰ ਬਣਾਇਆ। ਇਹ ਬੱਚਾ ਨੌ ਸਾਲ ਦਾ ਉਹੀ ਸਾਰੀ katha ਜਾ ਕੇ ਘਰ ਆਪਣੇ ਮਾਤਾ ਪਿਤਾ ਨੂੰ ਸੁਣਾਉਂਦਾ ਤੇ ਮੰਗ ਕੀ ਕੀਤੀ ਆ ਕਿ ਮੈਂ ਅੰਮ੍ਰਿਤ ਛਕਣਾ ਚਾਹੁੰਦਾ। ਹੁਣ ਬਾਪ ਕਹਿੰਦਾ, ਪੁੱਤਰਾ ਤੇਰਾ ਜਨਮ ਹਿੰਦੂ ਪਰਿਵਾਰ ਦੇ ਵਿੱਚ ਹੋਇਆ, ਤੈਨੂੰ ਕਿਵੇਂ ਅੰਮ੍ਰਿਤ ਛਕਾ ਦਈਏ? ਤੇ ਉਸ ਬੱਚੇ ਨੇ ਆਪਣੇ ਮਾਂ-ਬਾਪ ਨੂੰ ਆਖਿਆ, ਪਿਤਾ ਜੀ ਜੇ ਦਇਆ ਰਾਮ ਅੰਮ੍ਰਿਤ ਛਕ ਕੇ ਦਇਆ ਸਿੰਘ ਬਣ ਸਕਦਾ ਹੈ ਤੇ ਮੈਂ ਮੋਹਰ ਚੰਦ ਤੋਂ ਮੋਹਰ ਸਿੰਘ ਕਿਉਂ ਨਹੀਂ ਬਣ ਸਕਦਾ? ਮਾਂ-ਬਾਪ ਨਾਲ ਗਏ, ਮੋਹਰ ਚੰਦ ਨੇ ਅੰਮ੍ਰਿਤ ਛਕਿਆ, ਮੋਹਰ ਸਿੰਘ ਬਣਿਆ। ਦਮਦਮੀ ਟਕਸਾਲ ਤੋਂ ਸਿੱਖੀ ਦੀ ਗੁਰਮਤਿ ਦੀ ਵਿਦਿਆ ਲਈ ਆ। ਤੇ ਜਿਹੜਾ ਗੁਰਦੁਆਰਾ ਅੱਜ ਦਮਦਮੀ ਟਕਸਾਲ ਦਾ ਅਸਥਾਨ ਆ, ਉੱਥੋਂ ਦਾ ਰਾਮ ਥੰਮਣ, ਉੱਥੋਂ ਦਾ ਇਹ ਭਾਈ ਮੋਹਰ ਸਿੰਘ ਗ੍ਰੰਥੀ ਸਿੰਘ ਬਣਿਆ। ਆਨੰਦ ਕਾਰਜ ਹੋਇਆ, ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ ਆ। ਦੋ ਧੀਆਂ ਦਾ ਘਰ ਵਿੱਚ ਜਨਮ ਹੋਇਆ, ਸਤਨਾਮ ਕੌਰ ਤੇ ਵਾਹਿਗੁਰੂ ਕੌਰ ਦਾ। ਵਾਹਿਗੁਰੂ ਕੌਰ ਵੱਡੀ ਆ ਤੇ ਸਤਨਾਮ ਕੌਰ, ਇਹ ਦੋ ਧੀਆਂ। ਹੁਣ ਦੋ ਧੀਆਂ ਤੋਂ ਬਾਅਦ ਅਕਾਲ ਪੁਰਖ ਨੇ ਤੀਜੇ ਬੱਚੇ ਦੀ ਕਿਰਪਾ ਕੀਤੀ ਆ।
ਤੇ ਸਿੰਘਣੀ ਚਾਹੁੰਦੀ ਆ ਅਕਾਲ ਪੁਰਖ ਕਿਰਪਾ ਕਰੇ ਮੇਰੀ ਗੋਦ ਦੇ ਵਿੱਚ ਲਾਲ ਖੇਡੇ। ਸਤਨਾਮ ਕੌਰ ਵਾਹਿਗੁਰੂ ਕੌਰ ਵੀ ਰੋਜ਼ ਅਕਾਲ ਪੁਰਖ ਦੇ ਕੋਲੋਂ ਵੀਰ ਮੰਗਦੀਆਂ। ਪਰਮੇਸ਼ਰ ਨੇ ਤੀਜੀ ਦਾਤ ਜਿਹੜੀ ਪਰਿਵਾਰ ਨੂੰ ਉਹ ਵੀ ਧੀ ਦੀ ਦਿੱਤੀ ਆ। ਅਜੇ ਕੁਝ ਕੁ ਦਿਨਾਂ ਦੀ ਸੀ ਧੀ ਤੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਰਾਮ ਥੰਮਣ ਗਏ। ਭਾਈ ਮੋਹਰ ਸਿੰਘ ਨੇ ਆਖਿਆ, ਮਹਾਂਪੁਰਸ਼ੋ, ਪਰਮੇਸ਼ਰ ਨੇ ਤੀਜੀ ਦਾਤ ਧੀ ਦੀ ਦਿੱਤੀ ਆ ਤੇ ਸਿੰਘਣੀ ਆ ਜਿਹੜੀ ਉਹ ਥੋੜਾ ਬੈਰਾਗ ਕਰਦੀ ਆ, ਪਰਮੇਸ਼ਰ ਇਸ ਵਾਰਾ ਪੁੱਤ ਦੇ ਦਿੰਦਾ। ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਭਾਈ ਮੋਹਰ ਸਿੰਘ ਦੀ ਸਿੰਘਣੀ ਦੇ ਸਿਰ ਤੇ ਹੱਥ ਰੱਖ ਕੇ ਆਖਿਆ, ਧੀਏ ਡੋਲਣਾ ਨਹੀਂ, ਅਫਸੋਸ ਨਹੀਂ ਮਨਾਉਣਾ, ਤੇਰੀਆਂ ਧੀਆਂ ਨੇ ਇਹੋ ਜਿਹਾ ਇਤਿਹਾਸ ਸਿਰਜਣਾ, ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਉੱਪਰ ਚਮਕਾ ਮਾਰੇਗਾ। ਬਾਬਾ ਜੀ ਨੇ ਹੁਕਮਨਾਮਾ ਲਿਆ, ਐੜਾ ਅਕਸ਼ਰ ਨਿਕਲਿਆ। ਇਸ ਤੀਜੀ ਬੱਚੀ ਦਾ ਨਾਮ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਆਪ ਰੱਖਿਆ ਬੀਬੀ ਅਮਰਜੀਤ ਕੌਰ। ਭਾਈ ਮੋਹਰ ਸਿੰਘ ਸਮੇਤ ਸਿੰਘਣੀ ਤੇ ਤਿੰਨ ਧੀਆਂ ਸਤਨਾਮ ਕੌਰ, ਵਾਹਿਗੁਰੂ ਕੌਰ ਤੇ ਤੀਜੀ ਅਮਰਜੀਤ ਕੌਰ, ਇਹ ਵੀ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਕੋਲ ਬੈਠੇ ਆ ਤੇ ਕਹਿੰਦੇ ਹਥਿਆਰ ਵੰਡ ਰਹੇ ਆ। ਜਦੋਂ ਸਮਾਪਤੀ ਹੋ ਗਈ, ਅਖੀਰ ਦੇ ਉੱਪਰ ਉਹ ਆਰਡੀਐਕਸ ਬਰੂਦ ਦੀਆਂ ਬੈਲਟਾਂ ਬਚੀਆਂ ਸੀ, ਜਿਨ੍ਹਾਂ ਦੇ ਬਾਬਤ ਜਨਰਲ ਸੁਬੇਗ ਸਿੰਘ ਮਹਾਂਪੁਰਸ਼ਾਂ ਨੂੰ ਦੱਸ ਰਿਹਾ, ਮਹਾਂਪੁਰਸ਼ੋ ਇਹ ਉਹ ਬਰੂਦ ਦੀਆਂ ਬੈਲਟਾਂ ਨੇ ਜਿਹੜੀਆਂ ਲੱਕ ਦੇ ਨਾਲ ਬੰਨੀਆਂ ਜਾਣ, ਜਿਹੜੇ ਸਰਕਾਰ ਨੇ, ਜਿਹੜੇ ਫੌਜ ਨੇ ਦਰਬਾਰ ਸਾਹਿਬ ਦੀਆਂ ਪਰਕਰਮਾਂ ਵਿੱਚ ਟੈਂਕ ਵਾੜਨੇ ਆ, ਜੇ ਆਪਣੇ ਲੱਕ ਨਾਲ ਬੰਨ੍ਹ ਕੇ ਬਰੂਦ ਦੀ ਬੈਲਟ ਟੈਂਕ ਤੇ ਛਾਲ ਮਾਰੀ ਜਾਵੇ ਤੇ ਟੈਂਕ ਤਬਾਹ ਹੋ ਸਕਦਾ। ਐਡੀ ਪਾਵਰ ਹੈ ਇਸ ਬਰੂਦ ਦੇ ਵਿੱਚ। ਅਜੇ ਜਨਰਲ ਸੁਬੇਗ ਸਿੰਘ ਦੱਸ ਹੀ ਰਿਹਾ ਸੀ ਤੇ ਕਹਿੰਦੇ ਸਤਨਾਮ ਕੌਰ ਨੇ ਬਾਬਾ ਜੀ ਅੱਗੇ ਹੱਥ ਜੋੜ ਕੇ ਆਖਿਆ, ਬਾਬਾ ਜੀ ਤੁਸੀਂ ਸਾਰੇ ਸਿੰਘਾਂ ਨੂੰ ਹਥਿਆਰ ਦੇ ਦਿੱਤੇ ਪਰ ਸਾਨੂੰ ਤੇ ਹਥਿਆਰ ਮਿਲੇ ਨਹੀਂ, ਸਾਡੀ ਵਾਰੇ ਹਥਿਆਰ ਖਤਮ ਹੋ ਗਏ। ਬਾਬਾ ਜੀ ਹੱਸ ਕੇ ਕਹਿਣ ਲੱਗੇ, ਧੀਓ ਤੁਹਾਨੂੰ ਹਥਿਆਰ ਚਲਾਉਣੇ ਆਉਂਦੇ ਆ? ਐਨੇ ਨੂੰ ਤੋਤਲੀ ਜਿਹੀ ਆਵਾਜ਼ ਦੇ ਵਿੱਚ ਵਾਹਿਗੁਰੂ ਕੌਰ ਬੋਲੀ ਆ, ਜਿਹਦੀ ਉਮਰ ਉਸ ਵੇਲੇ ਅਜੇ ਸਾਢੇ ਕੁ ਛੇ ਕੁ ਸਾਲਾਂ ਦੀ ਸੀ। ਕਹਿੰਦੀ, ਬਾਬਾ ਜੀ ਜੇ ਸਾਨੂੰ ਹਥਿਆਰ ਚਲਾਉਣੇ ਨਹੀਂ ਆਉਂਦੇ, ਆ ਬਰੂਦ ਦੀਆਂ ਬੈਲਟਾਂ ਸਾਨੂੰ ਦਿਓ, ਫੌਜ ਜਿਹੜੇ ਟੈਂਕ ਲੈ ਕੇ ਆਵੇਗੀ ਅਸੀਂ ਆਪਣੇ ਲੱਕ ਦੇ ਨਾਲ ਬੰਨ੍ਹ ਕੇ ਬਰੂਦ ਦੀਆਂ ਬੈਲਟਾਂ ਟੈਂਕਾਂ ਤੇ ਛਾਲਾਂ ਮਾਰਾਂਗੀਆਂ। ਇਹ ਤੋਤਲੀ ਜਿਹੀ ਆਵਾਜ਼ ਵਿੱਚ ਸਾਢੇ ਕੁ ਛੇ ਸਾਲਾਂ ਦੀ ਧੀ ਕਹਿੰਦੀ ਆ। ਅੱਜ ਦੀਆਂ ਮਾਵਾਂ ਬੈਠੀਆਂ, ਮੈਂ ਦਾਅਵੇ ਨਾਲ ਕਹਿ ਸਕਦੀ ਆ ਇਹ ਸਾਡੇ ਵਾਸਤੇ ਬਹੁਤ ਨਲਾਇਕੀ ਦੀ ਗੱਲ ਆ, ਬੜੀ ਅਫਸੋਸ ਦੀ ਗੱਲ ਆ। ਅੱਜ ਆਪਣੇ ਬੱਚਿਆਂ ਨੂੰ ਜਿੱਥੇ ਤੁਸੀਂ ਸਤਨਾਮ ਕੌਰ ਵਾਹਿਗੁਰੂ ਕੌਰ ਦੇ ਬਾਰੇ ਜਾਣੂ ਕਰਵਾਉਣਾ ਸੀ, ਅੱਜ ਤੁਹਾਡੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਤੁਸੀਂ ਘਰ ਘਰ ਹੀਰ ਰਾਂਝੇ ਬਾਰੇ ਦੱਸ ਦਿੱਤਾ, ਸੋਹਣੀ ਬਾਰੇ ਦੱਸ ਦਿੱਤਾ, ਸਾਹਿਬਾਂ ਬਾਰੇ ਦੱਸ ਦਿੱਤਾ। ਸ਼ਰਮ ਧਰਮ ਦੇ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ
ਲਾਲੋ।
ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਵਿੱਦਿਆ ਪੜ੍ਹਨ ਵਾਸਤੇ ਭੇਜਦੇ ਹਾਂ, ਮੈਨੂੰ ਨਹੀਂ ਲੱਗਦਾ ਅੱਜ ਤੁਹਾਡੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਇਕੱਲੀ ਵਿੱਦਿਆ ਪੜ੍ਹਾਈ ਜਾਂਦੀ ਆ। ਜਿੱਥੇ ਤੁਹਾਡੇ ਬੱਚੇ ਚੰਗੇ ਅਸੂਲ ਸਿੱਖਣ ਵਾਸਤੇ ਸਕੂਲਾਂ 'ਚ ਜਾਂਦੇ ਸੀ, ਅੱਜ ਤੁਹਾਡੇ ਬੱਚੇ ਸਕੂਲਾਂ ਦੇ ਵਿੱਚੋਂ ਆਸ਼ਿਕ ਬਣ ਬਣ ਕੇ ਬਾਹਰ ਨਿਕਲ ਰਹੇ ਨੇ। ਸੱਤ ਸੱਤ ਸਾਲ ਦੀਆਂ ਤੁਹਾਡੀਆਂ ਧੀਆਂ ਜਿਨ੍ਹਾਂ ਨੂੰ ਇਹ ਪਤਾ ਲੱਗ ਗਿਆ ਕਿ ਵਿਆਹ ਕੀ ਹੁੰਦਾ, ਇਹ ਤੁਹਾਡੇ ਵਾਸਤੇ ਬੋਲ ਜਿਹੜੇ ਸੁਣਨ ਲਈ ਥੋੜੇ ਜਿਹੇ ਹੈਰਾਨੀ ਵਾਲੇ ਹੋਣਗੇ, ਪਰ ਤੁਹਾਨੂੰ ਵੀ ਪਤਾ ਜਿਸ ਸਮਾਜ ਵਿੱਚ ਅੱਜ ਦੇ ਤੁਸੀਂ ਰਹਿ ਰਹੇ ਹੋ, ਜਿਹੋ ਜਿਹਾ ਸਮਾਂ ਅੱਜ ਦਾ ਭਿਆਨਕ ਚੱਲ ਰਿਹਾ, ਤੇਰਾਂ ਤੇਰਾਂ ਸਾਲ ਦੀਆਂ ਬੱਚੀਆਂ ਅੱਜ ਸਕੂਲਾਂ ਚੋਂ ਭੱਜ ਰਹੀਆਂ ਨੇ। ਅੱਗੇ ਟੀਚਰ ਅਧਿਆਪਕ ਨੂੰ ਕਿਹਾ ਜਾਂਦਾ ਸੀ ਗੁਰੂ, ਲੋਕ ਅਧਿਆਪਕਾਂ ਅੱਗੇ ਮੱਥੇ ਟੇਕਿਆ ਕਰਦੇ ਸੀ, ਉਹਨਾਂ ਦੀ ਪੈਰੀ ਹੱਥ ਲਾ ਕੇ ਸਤਿਕਾਰ ਕਰਿਆ ਕਰਦੇ ਸੀ। ਅੱਜ ਜਿਹੜੇ ਸਾਡੇ ਸਕੂਲਾਂ ਦੇ ਵਿੱਚ ਸਾਡੇ ਟੀਚਰ ਪੜ੍ਹਾਉਣ ਵਾਲੇ ਆ, ਉਹ ਬਲਾਤਕਾਰੀ ਬਣ ਕੇ ਬੈਠ ਗਏ ਸਕੂਲਾਂ ਦੇ ਵਿੱਚ। ਇਹ ਅੱਜ ਦੇ ਹਾਲਾਤ ਆ। ਪਰ ਉਹੋ ਜਿਹਾ ਸਾਡਾ ਸਿਸਟਮ, ਬਲਾਤਕਾਰੀਆਂ ਨੂੰ ਸੋਧਾ ਲਾਉਣ ਵਾਲੇ ਅੱਜ ਖਾਲਸਾ ਜੀ ਚੁੱਕ ਚੁੱਕ ਕੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ। ਜਿਹੜੇ ਬਲਾਤਕਾਰੀ ਆ ਉਹ ਸ਼ਰੇਆਮ ਆਜ਼ਾਦ ਘੁੰਮਦੇ ਆ। ਇੰਨਾ ਸਿਸਟਮ ਸਾਡੇ ਦੇਸ਼ ਦਾ ਕਰਪਟ ਹੋ ਗਿਆ। ਸਿਆਣੇ ਸੱਚ ਕਿਹਾ ਕਰਦੇ ਆ, ਕਹਿੰਦੇ ਤਖਤੇ ਤੇ ਉਹਨੂੰ ਬਿਠਾਓ ਜਿਹੜਾ ਤਖਤੇ ਦੇ ਲਾਇਕ ਹੋਵੇ। ਅਸੀਂ ਚੋਰ, ਅਸੀਂ ਭੁੱਖੇ ਨੰਗੇ ਤਖਤਾਂ ਦੇ ਉੱਪਰ ਬਿਠਾ ਕੇ ਰੱਖ ਦਿੱਤੇ। ਅੱਜ ਦੀ ਸਾਡੀ ਸਰਕਾਰ ਗੱਲ ਕਰਦੀ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ। ਸੀਐਮ ਕਹਿੰਦਾ ਨਾ ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ, ਤੁਸੀਂ ਤੇ ਮਿੱਟੀ ਦੀ ਵੀ ਰਹਿਣ ਨਹੀਂ ਦਿੱਤੀ। ਸੋਨੇ ਦੀ ਚਿੜੀ ਤੁਸੀਂ ਕਿੱਥੋਂ ਬਣਾ ਲੈਣੀ ਆ? ਤੁਸੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜੁੱਤੀ ਦੀ ਰੀਸ ਨਹੀਂ ਕਰ ਸਕਦੇ, ਕਿਉਂਕਿ ਸ਼ੇਰੇ ਪੰਜਾਬ ਇੱਕ ਧਰਮੀ ਰਾਜਾ ਸੀ। ਉਹਦੇ ਰਾਜ ਦੇ ਵਿੱਚ ਕਿਸੇ ਤੇ ਐਨਐਸਏ ਵਰਗੀਆਂ ਧਾਰਾਵਾਂ ਨਹੀਂ ਸੀ ਲੱਗੀਆਂ। ਇਤਿਹਾਸ ਗਵਾਹੀ ਦਿੰਦਾ ਚਾਲੀ ਸਾਲ ਇਹੋ ਜਿਹਾ ਰਾਜ ਜਿਹਦੇ ਰਾਜ ਵਿੱਚ ਕਿਸੇ ਨੂੰ ਫਾਂਸੀ ਦੀ ਸਜ਼ਾ ਤੱਕ ਨਹੀਂ ਸੁਣਾਈ ਗਈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੇ ਲਾਹੌਰ ਬੈਠਾ, ਉਹਦੇ ਤਖਤਾ ਜਿਹੜਾ ਉਹਦੀ ਕੁਰਸੀ ਸੀ ਜਿਹਦੇ ਉੱਤੇ ਬੈਠ ਕੇ ਆਪਣਾ ਰਾਜ ਕਰਦਾ ਸੀ, ਜਿੱਥੇ ਉੱਪਰ ਬੈਠ ਕੇ ਤਖਤੇ ਤੇ ਲੋਕਾਂ ਨੂੰ ਹੁਕਮ ਸੁਣਾਉਂਦਾ ਸੀ, ਉਹ ਤਖਤੇ ਦਾ ਮੂੰਹ ਗੁਰੂ ਰਾਮਦਾਸ ਮਹਾਰਾਜ ਦੇ ਘਰ ਵੱਲ ਹੁੰਦਾ ਸੀ। ਜਿਹਨੇ ਪੰਜਾਬ ਆ ਕੇ ਆਪਣਾ ਦਰਬਾਰ ਲਾਉਣਾ, ਉਹਦੀ ਕੁਰਸੀ ਦਾ ਮੂੰਹ ਉਧਰ ਹੋਇਆ ਕਰਦਾ ਸੀ ਜਿੱਧਰ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਦਾ ਘਰ ਆ। ਤੇ ਜਿਹੜੇ ਅੱਜ ਸਾਡੀ ਵਾਗਡੋਰ ਫੜ ਕੇ ਬੈਠੇ ਆ ਦੇਸ਼ ਦੀ, ਇਹਨਾਂ ਗੁਰੂ ਰਾਮਦਾਸ ਦੇ ਘਰ ਵੱਲ ਨੂੰ ਪਿੱਠ ਕਰਕੇ ਤੇ ਮੂੰਹ ਜਿਹੜਾ ਕੁਰਸੀ ਦਾ ਦਿੱਲੀ ਦੇ ਤਖਤੇ ਵੱਲ ਨੂੰ ਕਰ ਲਿਆ। ਮੈਨੂੰ ਹੈਰਾਨੀ ਹੁੰਦੀ ਆ ਜਿਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਐਨਐਸਏ ਵਰਗੀ ਧਾਰਾ ਲੱਗੀ, ਅਸਾਮ ਦੀ ਜੇਲ੍ਹ ਵਿੱਚ ਭੇਜਿਆ। ਤੁਸੀਂ ਬਿਆਨ ਸੁਣਿਆ ਹੋਣਾ ਦਿੱਲੀ ਬੈਠੇ ਕੇਜਰੀਵਾਲ ਦਾ, ਅਸੀਂ ਜੀ ਮੋਦੀ ਜੀ ਕੋਲੋਂ ਮਦਦ ਮੰਗੀ। ਕਿਹੜੀ ਮਦਦ ਮੰਗੀ?
ਕਿ ਜਿਹੜੇ ਇਹ ਅੰਮ੍ਰਿਤਪਾਲ ਸਿੰਘ ਆ, ਇਹਦੇ ਸਾਥੀ ਆ, ਇਹ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਉਹਨਾਂ ਸਾਡੀ ਮਦਦ ਕੀਤੀ, ਅਸੀਂ ਕਾਮਯਾਬ ਹੋਏ, ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜ ਦਿੱਤੇ। ਹੁਣ ਪੰਜਾਬ ਦਾ ਮਾਹੌਲ ਅਸੀਂ ਠੀਕ ਕਰ ਦਿਆਂਗੇ। ਤੇ ਮੈਂ ਕੇਜਰੀਵਾਲ ਨੂੰ ਇੱਕ ਸਵਾਲ ਕਰਦੀ ਆ, ਕਿਉਂ ਲਾਲਾ ਜੀ, ਅੱਜ ਉਹੀ ਮੋਦੀ ਆ ਨਾ ਜਿਹਨੇ ਤੁਹਾਡੀਆਂ ਨਾਸਾਂ ਚੋਂ ਧੂੰਆਂ ਕੱਢਿਆ, ਅੱਜ ਤੁਹਾਨੂੰ ਅੰਦਰ ਬੰਦ ਕੀਤਾ, ਅੱਜ ਕਿਉਂ ਫਿਰ ਚੀਕਾਂ ਮਾਰਦੇ ਹੋ, ਅੱਜ ਕਿਉਂ ਪਿੱਟਦੇ ਹੋ? ਉਹੀ ਮੋਦੀ ਆ ਜਿਹਦੇ ਕੋਲੋਂ ਮਦਦ ਮੰਗਦੇ ਫਿਰਦੇ ਸੋ। ਲਾਹਨਤ ਆ ਖਾਲਸਾ ਜੀ, ਪੰਜਾਬ ਦੇ ਨੌਜਵਾਨਾਂ ਵਾਸਤੇ ਪੰਜਾਬ ਦੀਆਂ ਜੇਲ੍ਹਾਂ ਵੀ ਨਹੀਂ, ਆਪਣੇ ਹੱਕ ਦੀ ਗੱਲ ਕਰਨ ਵਾਸਤੇ ਯੋਧਿਆਂ ਦਾ ਇਤਿਹਾਸ ਸੁਣਾਉਂਦਿਆਂ ਸੁਣਾਉਂਦਿਆਂ ਇਹ ਉਸ ਨੌਜਵਾਨ ਨੂੰ ਲੋਕਾਂ ਦੇ ਵਿੱਚ ਬਣਾ ਕੇ ਪੇਸ਼ ਕਰਨਾ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਅੱਤਵਾਦੀ ਆ, ਪਤਾ ਨਹੀਂ ਕਿੱਡਾ ਕੁ ਵੱਡਾ ਗੈਂਗਸਟਰ ਆ। ਆ ਕੱਲ ਲੈ ਕੇ ਆਏ ਨਾ ਦਿੱਲੀ, ਕੀ ਮਾਹੌਲ ਕਾਇਮ ਕੀਤਾ ਸੀ, ਜਿਵੇਂ ਪਤਾ ਨਹੀਂ ਵੀ ਕਿੱਡਾ ਕੁ ਵੱਡਾ ਗੈਂਗਸਟਰ, ਕਿੱਡਾ ਕੁ ਵੱਡਾ ਅੱਤਵਾਦੀ ਇਹ ਲੈ ਕੇ ਆਏ ਸੀ। ਇਹ ਤੁਹਾਡੇ ਸਾਰਿਆਂ ਦੇ ਮਨ ਦੇ ਅੰਦਰ ਇੱਕ ਡਰ ਪੈਦਾ ਕੀਤਾ ਜਾ ਰਿਹਾ ਕਿ ਨੌਜਵਾਨ ਜਾਗਰੂਕ ਨਾ ਹੋਣ, ਅੰਮ੍ਰਿਤਪਾਲ ਸਿੰਘ ਦਾ ਸਾਥ ਨਾ ਦੇਣ। ਪਰ ਖਾਲਸਾ ਜੀ, ਮੈਂ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਆ ਮਾਤਾ ਜੀਆਂ ਦੇ ਇੱਕ ਬਿਆਨ ਤੋਂ ਤੁਸੀਂ ਇੱਕ ਇੰਟਰਵਿਊ ਤੋਂ ਬਹੁਤ ਵੱਡਾ ਹਊਆ ਬਣਾ ਦਿੱਤਾ। ਹੈਰਾਨੀ ਦੀ ਗੱਲ ਆ, ਅਸੀਂ ਕਿਸੇ ਦੇ ਸਕੇ ਨਹੀਂ, ਇੱਥੇ ਸਾਨੂੰ ਆ ਕੇ ਅੱਜ ਮਾਰ ਪੈਂਦੀ ਆ। ਕੱਲ ਅਸੀਂ ਇੱਧਰ ਸਾਂ, ਅੱਜ ਅਸੀਂ ਇੱਧਰ ਨੂੰ ਭੱਜਦੇ ਫਿਰਦੇ ਆ। ਸਾਨੂੰ ਧੜੇ ਬੰਦੀਆਂ ਖਾ ਰਹੀਆਂ ਨੇ, ਸਾਨੂੰ ਪਾਰਟੀ ਬਾਜ਼ੀਆਂ ਨੇ ਲੈ ਕੇ ਬੈਠ ਲਿਆ, ਖਾ ਲਿਆ ਸਾਨੂੰ ਪਾਰਟੀ ਬਾਜ਼ੀਆਂ ਨੇ। ਅਸੀਂ ਕਿਸੇ ਦੇ ਸਕੇ ਨਹੀਂ ਹੋ ਸਕਦੇ। ਕੱਲ ਸਾਡੇ ਬਿਆਨ ਕੁਝ ਹੋਰ ਹੁੰਦੇ ਆ, ਅੱਜ ਸਾਡੇ ਬਿਆਨ ਕੁਝ ਹੋਰ ਹੋ ਜਾਂਦੇ ਆ। ਅੱਜ ਅਸੀਂ ਉਸੇ ਮਾਂ ਦੇ ਖਿਲਾਫ ਹੋ ਗਏ। ਪਰ ਇਹ ਮੈਂ ਆਪ ਮਾਤਾ ਦੇ ਕੋਲ ਬੈਠ ਕੇ ਵੇਖਿਆ, ਜਿਸ ਵੇਲੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਮੋਰਚਾ ਲੱਗਿਆ ਸੀ ਨਾ, ਭੁੱਖ ਹੜਤਾਲ ਤੇ ਪਰਿਵਾਰ ਬੈਠਾ ਸੀ, ਮਾਤਾ ਜੀ ਦੇ ਕੋਲ ਅਸੀਂ ਗਏ, ਬਾਪੂ ਜੀ ਸਤਿਕਾਰਯੋਗ ਬੈਠੇ ਨੇ ਸਟੇਜ ਦੇ ਉੱਪਰ, ਮੈਂ ਉਸ ਮਾਂ ਦੀ ਅੱਖ ਦੇ ਵਿੱਚੋਂ ਇੱਕ ਵੀ ਹੰਝੂ ਨਹੀਂ ਵੇਖਿਆ। ਇੱਕ ਵਾਰ ਉਸ ਮਾਂ ਦੇ ਮੁਖ ਦੇ ਵਿੱਚੋਂ ਮੈਂ ਇਹ ਬੋਲ ਨਹੀਂ ਸੁਣਿਆ ਵੀ ਬੜਾ ਮਾੜਾ ਹੋਇਆ ਜੇਲ੍ਹ ਵਿੱਚ ਡੱਕ ਦਿੱਤਾ। ਉਹ ਮਾਂ ਚੜ੍ਹਦੀ ਕਲਾ ਦੇ ਵਿੱਚ ਆ, ਅੱਜ ਵੀ ਜੈਕਾਰੇ ਛੱਡਦੀ ਆ। ਗੱਲ ਅਸੀਂ ਸੁਣਨੀ ਨਹੀਂ ਪੂਰੀ, ਇੱਕ ਸਾਨੂੰ ਕਲਿੱਪ ਮਿਲਦੀ ਆ। ਅੱਜ ਸਾਨੂੰ ਕਿਸੇ ਹੋਰ ਤੋਂ ਖਤਰਾ ਨਹੀਂ, ਆਪਣਿਆਂ ਤੋਂ ਖਤਰਾ ਵਾ। ਆ ਤੁਸੀਂ ਬੈਠੇ ਜੇ, ਇਧਰ ਮਿੱਤਰ ਬਿਠਾ ਲਓ, ਇਧਰ ਦੁਸ਼ਮਣ ਬਿਠਾ ਲਓ, ਦੁਸ਼ਮਣ ਤੋਂ ਖਤਰਾ ਘੱਟ ਜੇ ਤੇ ਸਾਨੂੰ ਆਪਣਿਆਂ ਤੋਂ ਵੱਧ ਖਤਰਾ ਜੇ। ਪਤਾ ਨਹੀਂ ਕਿਹੜੀ ਅਸੀਂ ਫੋਕੀ ਬੱਲੇ ਬੱਲੇ ਦੇ ਵਿੱਚ ਬੈਠੇ ਆ। ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀਆਂ ਅਸੀਂ ਗੱਲਾਂ ਕਰਨੀਆਂ, ਪਰ ਉਸ ਮਰਦ ਦੀ, ਉਸ ਸੰਤ ਦੀ ਗੱਲ ਤੇ ਫੋਲੋ ਅਸੀਂ ਕੀ ਕੀਤਾ? ਬਾਬਾ ਜੀ ਨੇ ਤੇ ਆਖਿਆ ਸੀ ਗੁਰਸਿੱਖ ਨੇ ਕਦੇ ਗੁਰਸਿੱਖ ਦਾ ਵਿਰੋਧ ਨਹੀਂ ਕਰਨਾ। ਅੱਜ ਜਿੰਨਾ ਚਿਰ ਅਸੀਂ ਗੁਰਸਿੱਖਾਂ ਦੇ ਉੱਪਰ ਚਿੱਕੜ ਨਾ ਸੁੱਟ ਲਈਏ, ਸਾਨੂੰ ਸਵਾਦ ਨਹੀਂ ਆਉਂਦਾ, ਸਾਨੂੰ ਚੈਨ ਦੀ ਨੀਂਦ ਨਹੀਂ ਆਉਂਦੀ। ਆਏ ਦਿਨ ਅਸੀਂ ਹੱਥ ਦੇ ਵਿੱਚ ਫੋਨ ਆ, ਫੇਸਬੁੱਕ ਦੇ ਉੱਪਰ ਇੱਕ ਦੂਜੇ ਦੀ ਨਿੰਦਿਆ ਹੀ ਕਰੀ ਜਾਂਦੇ ਹਾਂ।
ਜਾਂ ਤਾਂ ਮੈਂ ਆਪਣੇ ਵੱਲੋਂ ਕਿਹਾ ਨਹੀਂ, ਤੁਸੀਂ ਰੋਜ਼ ਵੇਖਦੇ ਹੋ, ਮਾੜੇ ਨੂੰ ਮਾੜਾ ਕਹੋ, ਪਰ ਖਾਲਸਾ ਜੀ ਗਲਤੀ ਕਰਕੇ ਜਿਹੜਾ ਗਲਤੀ ਮੰਨ ਲਵੇ ਉਹਨੂੰ ਇਨਸਾਨ ਕਹਿੰਦੇ ਆ, ਜਿਹੜਾ ਗਲਤੀ ਕਰਕੇ ਗਲਤੀ ਨਾ ਮੰਨੇ ਉਹਨੂੰ ਸ਼ੈਤਾਨ ਕਹਿੰਦੇ ਆ।